ਆਉਣ ਵਾਲੀਆਂ ਪੀੜ੍ਹੀਆਂ ਜੇ ਬਚਾਉਣੀਆਂ ਨੇ ਤਾਂ ਅਵੇਅਰਨੈਸ ਕੈਂਪ ਜ਼ਰੂਰੀ ਨੇ। ਤਾਂ ਅਸੀਂ ਇੱਕ ਪੂਰੀ ਟੀਮ ਤਿਆਰ ਕਰ ਰਹੇ ਹਾਂ। ਬਹੁਤ ਸਾਰੇ ਬੱਚੇ ਇਸ ਦਲਦਲ ਚੋਂ ਬਾਹਰ ਵੀ ਆਏ ਨੇ ਔਰ ਬਹੁਤ ਅੱਛਾ ਤਰੀਕੇ ਨਾਲ ਉਹ ਦੱਸਦੇ ਵੀ ਨੇ ਕਿ ਅਸੀਂ ਕਿਵੇਂ ਸ਼ਿਕਾਰ ਹੋ ਗਏ ਸੀ, ਸਾਡਾ ਹਾਲ ਕੀ ਹੋ ਗਿਆ ਸੀ। ਅਸੀਂ ਇੱਕ ਪ੍ਰੋਗਰਾਮ ਕੀਤਾ ਸੀਗਾ ਜਲੰਧਰ ਕੋਲੇ, ਉੱਥੇ ਦੋ ਬੱਚੇ ਆਏ ਜਿਹੜੇ ਨਸ਼ਾ ਛੱਡ ਚੁੱਕੇ ਸੀ। ਇੱਕ ਬੱਚੇ ਨੇ ਕਿਹਾ, ਕਹਿੰਦਾ ਜੀ ਮੈਂ 4-5 ਕਿੱਲੇ ਖੇਤੀ ਕਰਦਾ ਸੀ ਆਲੂਆਂ ਦੀ, ਪਤਾ ਹੀ ਨਹੀਂ ਲੱਗਿਆ ਕਦੋਂ ਚਿੱਟੇ 'ਚ ਜ਼ਮੀਨ ਵਿਕਦੀ ਗਈ, ਉਸੇ ਜ਼ਮੀਨ ਤੇ ਮੈਂ ਹੁਣ ਦਿਹਾੜੀ ਕਰਦਾ, ਉਸੇ ਜ਼ਮੀਨ ਤੇ ਮਾਲਕ ਕੋਈ ਹੋਰ ਹੈ। ਉਹ ਕਹਿੰਦਾ ਇੱਥੋਂ ਤੱਕ ਮੇਰਾ ਦਿਮਾਗ ਜਿਹੜਾ ਹੈ ਜਾਂ ਮੇਰੇ ਜਜ਼ਬਾਤ ਜਾਂ ਮੇਰੀਆਂ ਭਾਵਨਾਵਾਂ ਮੇਰੇ ਤੇ ਹਾਵੀ ਹੋ ਗਈਆਂ ਕਿ ਮੇਰੇ ਪਿਤਾ ਜੀ ਦੀ ਜਦੋਂ ਮੌਤ ਹੋਈ ਤਾਂ ਰੋਣ ਦੀ ਬਜਾਏ ਜਾਂ ਦੁਖੀ ਹੋਣ ਦੀ ਬਜਾਏ ਜਦੋਂ ਮੈਨੂੰ ਥੋੜ੍ਹਾ ਜਿਹਾ ਮੌਕਾ ਮਿਲਿਆ, ਮੈਂ ਪਿਤਾ ਜੀ ਦੀਆਂ ਦੋਨੇ ਜੇਬਾਂ ਫਰੋਲ ਕੇ ਉਹ ਚੋਂ ਪੈਸੇ ਕੱਢ ਲਏ, ਡੈੱਡ ਬੋਡੀ ਚੋਂ। ਐਸ ਕਦਰ ਕਹਿੰਦਾ ਪੱਥਰ ਹੋ ਗਿਆ ਸੀ।